ਦੇਸ਼ ਦੇ 75ਵੇਂ ਗਣਤੰਤਰ ਦਿਵਸ ਤੇ ਸਾਰੇ ਦੇਸ਼ ਵਾਸੀਆਂ ਨੂੰ ਬਹੁਤ-ਬਹੁਤ ਵਧਾਈਆਂ ਬਹੁਤ-ਬਹੁਤ ਮੁਬਾਰਕਾਂ ਅੱਜ ਦਾ ਦਿਨ ਇਸ ਕਰਕੇ ਖਾਸ ਨਹੀਂ ਹੈਗਾ ਕਿ ਰਿਪਬਲਿਕ ਡੇ ਆ ਪੰਜਾਬ ਲਈ ਇਸ ਕਰਕੇ ਖਾਸ ਹੈ ਕਿ ਰਿਪਬਲਿਕ ਡੇ ਲੈ ਕੇ ਹੀ ਪੰਜਾਬੀ ਆਏ ਨੇ ਨਹੀਂ ਤਾਂ ਗੋਰਿਆਂ ਦੀਆਂ ਗੁਲਾਮੀਆਂ ਦੇ ਵਿੱਚ ਪਤਾ ਨਹੀਂ ਕਿੰਨੀਆਂ 26 ਜਨਵਰੀਆਂ ਲੰਘੀਆਂ ਸੀ ਪੰਜਾਬੀਆਂ ਨੇ ਲੜਾਈਆਂ ਲੜੀਆਂ ਸ਼ਹੀਦੀਆਂ ਦਿੱਤੀਆਂ ਫਿਰ ਕਿਤੇ ਜਾ ਕੇ ਰਿਪਬਲਿਕ ਡੇ ਆਇਆ ਸੋ ਪੰਜਾਬ ਇਹ ਸਿਰ ਰਿਪਬਲਿਕ ਡੇ ਨੂੰ ਖਾਸ ਤੌਰ ਤੇ ਮਨਾਉਂਦਾ ਪਰ ਦੁੱਖ ਦੀ ਗੱਲ ਹੈ ਜਦੋਂ ਦੇਸ਼ ਦੀ 26 ਜਨਵਰੀ ਦੀ ਪਰੇਡ 15 ਅਗਸਤ ਦੀ ਪਰੇਡ ਦੇ ਵਿੱਚ ਪੰਜਾਬ ਦੀਆਂ ਝਾਕੀਆਂ ਕੱਢ ਦਿੱਤੀਆਂ ਜਾਂਦੀਆਂ ਨੇ ਕਿੰਨੀਆਂ ਜੀ ਪੰਜਾਬ ਦੀ ਝਾਕੀ ਨਹੀਂ ਆਉਗੀ ਆ ਤੁਹਾਡੇ ਸਾਹਮਣੇ ਚੱਕੀਆਂ ਖੜੀਆਂ ਨੇ ਇਹਦੇ ਵਿੱਚ ਕੁਝ ਗਲਤ ਲਿਖਿਆ ਹੋਇਆ ਹੈ ਇਹਦੇ ਵਿੱਚ ਕੁਝ ਗਲਤ ਕਿਹਾ ਹੋਇਆ ਹੈ ਇੱਕ ਵਾਰੀ ਦੱਸ ਦੋ ਆਹ ਝਾਕੀਆਂ ਨੇ ਉਹ ਫਲਕਾਰੀ ਕੱਢਦੀ ਕੁੜੀ ਹੈ ਉਹ ਬਹੁਤ ਜਲਿਆਂ ਵਾਲੇ ਬਾਗ ਹੈ ਉਹ ਭਗਤ ਸਿੰਘ ਕਰਤਾਰ ਸਰਾਬੇ ਨੇ ਉਹ ਗਦਰੀ ਬਾਬੇ ਨੇ ਸਾਨੂੰ ਕੱਢ ਕੇ ਜਾਂਦਿਆਂ ਦੇ ਦਿਵਸ ਕਿਵੇਂ ਮਨਾ ਲੋਂਗੇ ਫਿਰ ਤੁਸੀਂ ਫਿਰ ਕਹਿੰਦੇ ਨੇ ਬੋਲਦਾ ਫਿਰ ਕਹਿੰਦੇ ਨੇ ਭਗਵੰਤਬਨ ਬੋਲਦਾ ਬੋਲੂੰਗਾ ਨਹੀਂ ਮੈਂ ਮੇਰੇ ਪੰਜਾਬ ਦੀ ਹਣਕ ਤੇ ਇੱਜ਼ਤ ਦਾ ਸਵਾਲ ਹੈ ਤਾਂ ਉਥੇ ਮੈਂ ਬੋਲੂੰਗਾ ਕੋਈ ਗੱਲ ਨਹੀਂ ਸਾਡੇ ਭਗਤ ਸਿੰਘਾਂ ਸਾਡੇ ਕਰਤਾਰ ਸਰਾਬਿਆਂ ਸਾਡੇ ਰਾਜਗੁਰੂ ਸੁਖਦੇਵਾਂ ਸਾਡੇ ਗਦਰੀ ਬਾਬਿਆਂ ਦੀ ਇੱਜ਼ਤ ਨਹੀਂ ਘਟਣੀ ਪਰ ਜੇ ਅੱਜ 26 ਜਨਵਰੀ 'ਚ ਅੱਜ ਆਖੀਆਂ ਪਾ ਲੈਣ ਤੇ ਤੁਹਾਡੀ 26 ਜਨਵਰੀ ਦੀ ਇੱਜ਼ਤ ਵੱਧ ਜਾਣੀ ਸੀ ਸਾਡੀ ਨਹੀਂ ਘਟਣੀ ਸੋ ਇਸ ਕਰਕੇ ਮੈਂ ਕਿ ਪੰਜਾਬ ਬਹੁਤ ਵਫਾਦਾਰ ਸਟੇਟ ਹੈ ਕਿਰਪਾ ਕਰਕੇ ਇਹੋ ਜਿਹੇ ਹਾਲਾਤ ਨਾ ਪੈਦਾ ਕਰੋ ਕਿ ਸਾਨੂੰ ਆਪਾਂ ਆਪੀ ਦੇਖਣਾ ਪੈ ਜੇ ਤਾਂ ਆਪਾਂ ਪੰਜਾਬ ਦੀ ਇੱਜ਼ਤ ਪੰਜਾਬ ਦੀ ਾਨਕ ਕਦੇ ਟਿੱਲੀ ਨਹੀਂ ਪੈਣ ਦੇਣੀ ਆਹ ਜਿਹੜੀ ਮੇਰੀ ਪੀੜ੍ਹੀ ਬੈਠੀ ਹੈ ਨਾ ਮੇਰੇ ਮੂਹਰੇ ਮੈਨੂੰ ਇਹਨਾਂ ਦੀ ਇਹਨਾਂ ਦੀ ਜ਼ਿਆਦਾ ਫਿਕਰ ਹੈ ਮੈਨੂੰ ਨੈਕਸਟ ਇਲੈਕਸ਼ਨ ਦੀ ਫਿਕਰ ਨਹੀਂ ਮੈਨੂੰ ਨੈਕਸਟ ਜਨਰੇਸ਼ਨ ਦੀ ਫਿਕਰ ਹੈ ਆ ਬੈਠੀ ਹੈ ਮੇਰੇ ਮੂਹਰੇ ਨੈਕਸਟ ਜਨਰੇਸ਼ਨ ਇਹਨਾਂ ਨੂੰ ਪੜਾ ਲਿਏ ਇਹਨਾਂ ਨੂੰ ਯੂਪੀਐਸਸੀ ਇਹਨਾਂ ਨੂੰ ਹਾਈ ਲੈਵਲ ਦੀ ਪੜ੍ਹਾਈ ਕਰਾ ਲਿਏ ਇਹ ਜੋਬ ਠਿੱਕ ਕਰਜ਼ਾ ਨਾ ਬਣਨ ਜੋਬ ਪ੍ਰੋਵਾਈਡਰਸ ਬਣਨ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਮੈਂ ਚਾਹਨਾ ਸੱਚੇ ਦਿਲੋਂ ਪੰਜਾਬ ਦੇ ਮੁੰਡੇ ਕੁੜੀਆਂ ਨੌਕਰੀਆਂ ਮੰਗਣ ਵਾਲੇ ਨਾ ਬਣਨ ਨੌਕਰੀਆਂ ਵੰਡਣ ਵਾਲੇ ਬਣ ਬੰਡਲ ਬੋਲੋ ਫੈਕਟਰੀਆਂ ਕਰੋ ਸਟਾਰਟਅਪ ਕਰੋ ਨਵੇਂ-ਨਵੇਂ ਚੀਜ਼ ਸਰਕਾਰ ਤੁਹਾਡੇ ਨਾਲ ਖੜੂ